ਸੰਤ ਅਕਸਰ ਬਚਨ ਕਰਦੇ ਸੀ, ਭਾਈ ਸੰਗਰਾਂਦ ਨੂੰ ਗੁਰੂ ਘਰ ਦੁੱਧ ਤੇ ਲੱਸੀ ਲੈ ਕੇ ਜਾਇਆ ਕਰੋ। ਇਹਨਾਂ ਪਿੱਛੇ ਦੋ ਗੁਪਤ ਦਾਤਾਂ ਹੁੰਦੀਆਂ ਨੇ, ਜਾਣੋ ਕੀ ਨੇ। The Gyan T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਆਪਾਂ ਜਿਹੜੀਆਂ ਬੇਨਤੀਆਂ ਨੇ ਉਹ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ ਪਿਆਰਿਓ। ਬਾਬਾ ਜੀ ਇਸ ਕਰਕੇ ਕਹਿੰਦੇ ਸੀ ਵੀ ਭਾਈ ਸੰਗਰਾਂਦ ਨੂੰ ਇੱਕ ਬਹੁਤ ਵਧੀਆ ਦਿਨ ਹੁੰਦਾ। ਜਿਵੇਂ ਸਾਡੇ ਲੋਕ ਨਾ ਸੰਗਰਾਂਦ, ਮੱਸਿਆ ਜਾਂ ਕਿਤੇ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਇਕੱਠ ਹੋਵੇ ਤੇ ਸੰਗਤ ਉਹਨੂੰ ਬਹੁਤ ਵਧੀਆ ਮੰਨਦੀ ਹੈ, ਬਹੁਤ ਵਧੀਆ ਕਰਾਰ ਦਿੰਦੀ ਹੈ ਵੀ ਬਹੁਤ ਵਧੀਆ ਜੀ, ਬੜੀ ਚੰਗੀ ਗੱਲ ਹੈ, ਬੜੀ ਅੱਛੀ ਗੱਲ ਹੈ, ਬਹੁਤ ਵਧੀਆ ਮੰਨਿਆ ਜਾਂਦਾ ਹੈ। ਮੈਂ ਬੇਨਤੀਆਂ ਕਰਕੇ ਆਪ ਜੀ ਦਾ ਜਿਹੜਾ ਧਿਆਨ ਦਿਵਾਵਾਂ ਸਾਧ ਸੰਗਤ, ਜਿੱਥੇ ਇਕੱਠ ਹੁੰਦਾ ਨਾ ਸੰਗਤ ਉਹਨੂੰ ਬਹੁਤ ਵਧੀਆ ਮੰਨਦੀ ਹੈ ਵੀ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਗੱਲ ਹੈ ਜੀ ਸੰਗਤ ਜੀ। ਪਰ ਮਹਾਂਪੁਰਖ ਇਸ ਕਰਕੇ ਕਹਿੰਦੇ ਸੀ ਵੀ ਚਲੋ ਜੇ ਸੰਗਤ ਸੰਗਰਾਂਦ ਵਾਲੇ ਦਿਨ ਨੂੰ ਮੰਨਦੀ ਹੈ ਵੀ ਇਸ ਦਿਨ ਦਿਨ ਜਿਹੜਾ ਹੈ ਵਧੀਆ ਹੁੰਦਾ ਹੈ ਤੇ ਜਾਂ ਫਿਰ ਮਹੀਨਾ ਚੇਂਜ ਹੁੰਦਾ। ਮੇਰੇ ਮੇਰੇ ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼, ਉਹਨਾਂ ਨੇ ਇਸ ਕਰਕੇ ਕਿਹਾ ਵੀ ਭਾਈ ਇਸ ਦਿਨ ਜਾ ਕੇ ਸੰਗਤ ਦੀ ਸੇਵਾ ਕਰਿਆ ਕਰੋ, ਖੌਰੇ ਤੁਹਾਡੇ ਮਨ ਦੇ ਵਿੱਚ ਵੀ ਜਿਹੜਾ ਨਾ ਇਹ ਭਾਵਨਾ ਬਣ ਜੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ ਕਿਰਪਾ ਕਰਿਓ, ਹੇ ਮੇਰੇ ਸਤਿਗੁਰ ਪਾਤਸ਼ਾਹ ਜੀਓ ਕਿਰਪਾ ਕਰਿਓ, ਰਹਿਮਤ ਕਰਿਓ, ਹੇ ਸੱਚੇ ਪਾਤਸ਼ਾਹ ਜੇ ਆਪ ਜੀ ਕਿਰਪਾ ਕਰਦੇ ਹੋ, ਹੇ ਸਤਿਗੁਰ ਜੀ ਜੇ ਆਪ ਜੀ ਰਹਿਮਤ ਕਰਦੇ ਹੋ ਤੇ ਕਿੰਨੀ ਵੱਡੀ ਕਿਰਪਾ ਹੋਏ, ਕਿੰਨੀ ਵੱਡੀ ਰਹਿਮਤ ਹੋ ਜਾਏ। ਸਤਿਗੁਰੂ ਆਪ ਜੀ ਕਿਰਪਾ ਕਰ ਦਿਓ, ਆਪ ਜੀ ਰਹਿਮਤ ਵਰਤਾ ਦਿਓ ਸਤਿਗੁਰੂ। ਹੁਣ ਦੂਜੀ ਦੂਜੀ ਬੇਨਤੀ ਪਿਆਰਿਓ, ਇਸ ਦਿਨ ਸੰਗਤ ਮੰਨਦੀ ਹੈ ਕਿ ਇਹ ਦਿਨ ਜਿਹੜਾ ਇਸ ਕਰਕੇ ਵਧੀਆ ਹੁੰਦਾ ਵੀ ਇਸ ਦਿਨ ਜਿਹੜੀ ਗੁਰੂ ਕੀ ਸੰਗਤ ਹੁੰਦੀ ਹੈ ਉਹ ਸੰਗਰਾਂਦ ਦਾ ਮਹੀਨਾ, ਭਾਵ ਜਿਹੜਾ ਸੰਗਰਾਂਦ ਹੈ ਨਾ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਇੱਕ ਮਹੀਨਾ ਚੇਂਜ ਹੁੰਦਾ। ਜਿਵੇਂ ਆਪਾਂ ਕਹਿ ਲਈਏ ਵੀ ਹੁਣ ਮਈ ਦੀ ਸੰਗਰਾਂਦ ਆਊਗੀ, ਫਿਰ ਅੰਗਰੇਜ਼ੀ ਦੇ ਹਿਸਾਬ ਨਾਲ ਫਿਰ ਜੂਨ ਮਹੀਨੇ ਦੀ ਸੰਗਰਾਂਦ ਆਊਗੀ। ਇਸ ਤਰ੍ਹਾਂ ਹੁਣ ਜਿਵੇਂ ਜੇਠ, ਫਿਰ ਹਾੜ, ਫਿਰ ਸਾਉਣ, ਫਿਰ ਭਾਦੋਂ, ਇੱਦਾਂ ਦੇ ਮਹੀਨੇ ਜਿਹੜੇ ਨੇ ਲਗਭਗ ਸਾਰੇ ਚੱਲਣਗੇ। ਸੋ ਮੈਂ ਬੇਨਤੀ ਕਰਾਂ ਵੀ ਆਪ ਜੀ ਇਹਨਾਂ ਮਹੀਨਿਆਂ ਨੂੰ ਚੰਗਾ ਸਮਝਦੇ ਹੋ ਵੀ ਇਸ ਦਿਨ ਜਿਹੜਾ ਇੱਕ ਮਹੀਨਾ ਬਦਲਦਾ ਹੈ, ਫਿਰ ਸਤਿਗੁਰੂ ਕਹਿੰਦੇ ਨੇ ਜੇ ਆਪਣੇ ਮਨ ਦੇ ਵਿਚਾਰਾਂ ਨੂੰ ਵੀ ਬਦਲਿਆ ਜਾਏ ਤੇ ਕਹਿੰਦੇ ਕਿੰਨਾ ਚੰਗਾ ਹੋਵੇ। ਸੰਗਤ ਦੀ ਸੇਵਾ ਕਰੋ, ਸੰਗਤ ਜਿਹੜੀ ਹੈ ਆਪ ਜੀ ਤੋਂ ਖੁਸ਼ ਹੋਵੇ। ਇਹ ਨਹੀਂ ਪਤਾ ਵੀ ਸੰਗਤ ਦੇ ਵਿੱਚ ਕੋਈ ਐਸਾ ਭਾਵਨਾ ਵਾਲਾ ਇਨਸਾਨ ਹੋਵੇ ਜਿਹਦੀ ਬੰਦਗੀ ਹੋਵੇ, ਵਧੀਆ ਸੇਵਾ ਸਿਮਰਨ ਹੋਵੇ, ਤੁਹਾਨੂੰ ਉਹਦੀ ਸੇਵਾ ਕਰਨ ਦਾ ਜਿਹੜਾ ਸੁਭਾਗ ਮਿਲ ਜਾਏ, ਕਹਿੰਦੇ ਉਹਦੀ ਛੋਹ ਤੁਹਾਨੂੰ ਮਿਲ ਜਾਏ ਤੇ ਤੁਹਾਡਾ ਵੀ ਜੀਵਨ ਬਦਲ ਜਾਏ। ਇਕੱਠ ਦੇ ਵਿੱਚ ਜਾ ਕੇ ਸੇਵਾ ਕਰਨਾ, ਬਹੁਤੀ ਥਾਵਾਂ ਤੇ ਜਾ ਕੇ ਸੇਵਾਵਾਂ ਨਿਭਾਉਣਾ ਸਾਧ ਸੰਗਤ ਇਸ ਕਰਕੇ ਵਧੀਆ ਹੈ ਕਿਉਂਕਿ ਮੰਨਿਆ ਜਾਂਦਾ ਹੈ ਕਿ ਜੇਕਰ ਇਹਨਾਂ ਥਾਵਾਂ ਤੇ ਜਾ ਕੇ ਸੇਵਾ ਕੀਤੀ ਜਾਏ, ਇਹਨਾਂ ਥਾਵਾਂ ਤੇ ਜਾ ਕੇ ਜਿਹੜੀਆਂ ਸੇਵਾਵਾਂ ਨੇ ਉਹ ਨਿਭਾਈਆਂ ਜਾਣ, ਮੇਰੇ ਸਤਿਗੁਰੂ ਕਹਿੰਦੇ ਨੇ ਕਿੰਨਾ ਚੰਗਾ ਹੋਵੇ, ਕਿੰਨਾ ਵਧੀਆ ਹੋਵੇ। ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਭਲਿਓ ਯਾਦ ਰੱਖਿਓ, ਕਹਿੰਦੇ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਨਾ ਉਹ ਹੱਲ ਹੋ ਜਾਂਦੀਆਂ ਨੇ, ਸਾਡੇ ਜੀਵਨ ਦੇ ਵਿੱਚ ਵੀ ਕਹਿੰਦੇ ਨਾਮ ਦੀ ਕਣੀ ਆ ਜਾਂਦੀ ਹੈ, ਸਾਡੇ ਜੀਵਨ ਵਿੱਚ ਨਾਮ ਦੀਆਂ ਬਰਕਤਾਂ ਆ ਜਾਂਦੀਆਂ ਨੇ। ਸਤਿਗੁਰੂ ਜੀ ਇੱਦਾਂ ਕਿਰਪਾ ਕਰ ਦਿੰਦੇ ਨੇ। ਜਦੋਂ ਸੰਗਰਾਂਦ ਹੋਵੇ, ਕਹਿੰਦੇ ਦੁੱਧ ਤੇ ਲੱਸੀ ਆਪਣੇ ਘਰ ਦੇ ਵਿੱਚ ਹੈ ਤੇ ਕਹਿੰਦੇ ਲੈ ਕੇ ਜਾਇਆ ਕਰੋ, ਗੁਰੂ ਘਰ ਜਾ ਕੇ ਅਰਦਾਸ ਕਰਿਆ ਕਰੋ, ਸਤਿਗੁਰੂ ਕਿਰਪਾ ਕਰਿਓ, ਇਹ ਸਭ ਕੁਝ ਤੁਹਾਡਾ ਹੀ ਦਿੱਤਾ ਹੋਇਆ, ਇਹ ਦਾਤਾਂ ਆਪ ਜੀ ਦੀਆਂ ਹੀ ਬਖਸ਼ਿਸ਼ ਕੀਤੀਆਂ ਹੋਈਆਂ ਨੇ, ਸਤਿਗੁਰੂ ਕਿਰਪਾ ਕਰਿਓ, ਇਹਨਾਂ ਦਾਤਾਂ ਦੇ ਵੱਟੇ ਮੈਨੂੰ ਕੁਝ ਨਹੀਂ ਚਾਹੀਦਾ, ਇਹਨਾਂ ਦਾਤਾਂ ਦੇ ਵੱਟੇ ਜੇ ਮੈਨੂੰ ਚਾਹੀਦਾ ਤੇ ਸਤਿਗੁਰੂ ਆਪ ਜੀ ਦਾ ਪਿਆਰ ਚਾਹੀਦਾ, ਆਪ ਜੀ ਦੀ ਕਿਰਪਾ ਚਾਹੀਦੀ ਹੈ, ਆਪ ਜੀ ਦੀ ਰਹਿਮਤ ਚਾਹੀਦੀ ਹੈ, ਸਤਿਗੁਰੂ ਬਸ ਆਪ ਜੀ ਦੀ ਕਿਰਪਾ ਕਰ ਦਿਓ, ਸਤਿਗੁਰੂ ਬਸ ਆਪ ਜੀ ਰਹਿਮਤ ਕਰ ਦਿਓ। ਹੇ ਸਤਿਗੁਰੂ ਜੇ ਆਪ ਜੀ ਦੀ ਕਿਰਪਾ ਹੋ ਜਾਏ, ਜੇ ਆਪ ਜੀ ਦੀ ਰਹਿਮਤ ਹੋ ਜਾਏ ਤੇ ਸਤਿਗੁਰੂ ਕਿੰਨੀ ਵੱਡੀ ਰਹਿਮਤ ਹੋ ਜਾਏ ਤੇ ਆਪ ਜੀ ਇਸੇ ਤਰ੍ਹਾਂ ਕਿਰਪਾ ਕਰਕੇ ਜਿਹੜਾ ਹੈ ਨਿਵਾਜ ਦਿਆ ਜੇ। ਕਹਿੰਦੇ ਇਹ ਮੰਗ ਮੰਗਿਓ, ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਆਪ ਜੀ ਤੇ ਰਹਿਮਤ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।